ਕਿਸਾਨ ਟੈਕਨੀਕਲ ਤੁਹਾਡਾ ਸਵਾਗਤ ਹੈ ਵੀਰੋ। ਅੱਜ ਤੁਹਾਨੂੰ ਵਿਖਾਉਂਦੇ ਹਾਂ ਲਸਣ ਦੀ ਖੇਤੀ। ਲਸਣ ਪੱਕ ਕੇ ਤਿਆਰ ਹੈ, ਬਸ ਪੱਟਣ ਹੀ ਵਾਲੇ ਆ। ਇਹ ਲਸਣ ਦੇਖੋ, ਜਿਹਨੂੰ ਥੋਮ ਵੀ ਆਪਾਂ ਆਨੇ ਆ ਲਸਣ। ਆ ਦੇਖੋ, ਆ ਲਸਣ ਹੈ। ਇਹ ਲਸਣ ਤਿਆਰ ਹੈ, ਪੱਕਿਆ ਹੋਇਆ ਹੈ। ਆਹ ਦੇਖੋ ਲਸਣ ਹੈ, ਇਹ ਲਸਣ ਹੈ ਵੀਰ ਜੀ, ਲਸਣ। ਖੇਤੀ ਲਸਣ ਦੀ ਤਿਆਰ ਹੈ। ਵੇਖੋ, ਇਹ ਹੀ ਲਸਣ ਹੈ, ਲਸਣ ਵੀਰ ਜੀ। ਇਹ ਲਸਣ ਆਪਾਂ ਚਾਰ ਮਹੀਨੇ ਪਹਿਲਾਂ ਲਾਇਆ ਸੀ ਕਣਕ ਦੇ ਨਾਲ, ਹੁਣ ਪੱਕ ਗਿਆ। ਆ ਦੇਖੋ ਕਣਕ। ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਲਸਣ ਦੀ ਖੇਤੀ। ਇਹ ਲਸਣ ਆ।